ਤੇ ਜੱਗੋਂ 13ਵਾਂ ਮਾਮਲਾ ਸਾਹਮਣੇ ਆ ਗਿਆ ਕਿ 4 ਸਾਲ ਦਾ ਬੱਚਾ ਵੀ ਨਹੀਂ ਬਖਸ਼ਿਆ, ਉਹਦੇ ਤੇ ਵੀ ਵੱਖ-ਵੱਖ ਧਾਰਾਵਾਂ ਦੇ ਤਹਿਤ ਚੋਰੀ ਦਾ, ਕੁੱਟਮਾਰ ਦਾ ਮਾਮਲਾ ਦਰਜ ਕਰਤਾ। 4 ਸਾਲ ਦਾ ਬੱਚਾ ਚੋਰੀ ਜਾਂ ਫਿਰ ਬੰਦਿਆਂ ਦੀ ਕੁੱਟਮਾਰ ਕਿੱਦਾਂ ਕਰ ਸਕਦਾ?
ਪੁਲਿਸ ਵਾਲਿਆਂ ਨੂੰ ਪਤਾ ਕੀ ਉਹਨਾਂ ਨੇ ਦੇਖ ਕੇ ਪਰਚਾ ਇਹਦੇ ਬੱਚੇ ਤੇ ਮੇਰੇ ਤੇ ਦਰਜ ਕੀਤਾ, ਇਹ ਸਾਨੂੰ ਨਹੀਂ ਪਤਾ ਬਿਲਕੁਲ ਵੀ।
ਪੁਲਿਸ ਕਿਵੇਂ ਜਲੀਲ ਕਰਦੀ ਹੈ, ਬੁਲਾ ਕੇ ਅਰੈਸਟ ਕਰ ਲੈਂਦੀ ਹੈ। ਜਿਹੜੀ ਜੇਬ 'ਚ 10,000 ਰੁਪਇਆ ਹੁੰਦਾ ਇਹਦੇ ਭਰਾ 'ਚ, ਉਹ ਵੀ ਪੁਲਿਸ ਵਾਲਾ ਇੱਕ ਮੁਲਾਜ਼ਮ ਖੋਹ ਲੈਂਦਾ। ਫਿਰ ਇੱਥੇ ਚਲਾਨ ਪੇਸ਼ ਕਰਨ ਦਾ ਰੇਟ ਚੱਲ ਰਿਹਾ 8000 ਰੁਪਏ। ਕਹਿੰਦਾ ਹੁਣ ਚਲਾਨ ਪੇਸ਼ ਕਰਿਆ, 8000 ਰੁਪਏ ਰੇਟ।
ਬਾਈ ਜੀ, ਲਿਆ 8000 ਰੁਪਏ
ਜੀ ਵੀਰ ਜੀ, 5000 ਰੁਪਏ ਜੀ ਉਹਨਾਂ ਨੇ ਥਾਣੇ ਤੋਂ ਲਿੱਤਾ ਸਾਡੇ ਤੋਂ, ਮੇਜਰ ਸਿੰਘ ਨੇ।
ਇੱਕ ਅਫਸਰ ਪੈਸੇ ਲੈ ਕੇ ਨਾਂ ਕੱਢ ਦਿੰਦਾ ਹੈ, ਦੂਜਾ ਅਫਸਰ ਪੈਸੇ ਲੈ ਕੇ ਨਾਂ ਪਾ ਦਿੰਦਾ ਹੈ।
ਮਾਤਾ ਜੀ, ਜਿਹੜੇ ਕਬਜ਼ਾ ਕਰਨ ਵਾਸਤੇ ਲੋਕ ਆਏ ਸੀ, ਉਹਨਾਂ ਨੇ ਤੁਹਾਨੂੰ ਬੰਨਿਆ ਵੀ?
ਬੰਨਿਆ ਵੀ ਆ, ਤੇ ਬੈੱਡਾਂ ਪਰ ਵੀ ਗੇਰਿਆ ਮੈਨੂੰ ਧੱਕਾ ਮਾਰ ਕੇ। ਕਹਾ ਵੀ ਬਾਹਰ ਨਹੀਂ ਨਿਕਲਣਾ, ਕੁੰਡਾ ਲਾਤਾ। ਜਦ ਉਹਨਾਂ ਨੇ ਲਾਈਟ ਮਾਰੀ, ਮੈਂ ਕਹਿੰਦੀ ਵੀ ਭਾਈ ਕੌਣ ਆ ਤੁਸੀਂ? ਮੈਂ ਤਾਂ ਮਰਨੇ ਵਾਲੀ ਹੋ ਗਈ, ਮੈਂ ਇਹੋ ਜਿਹੇ ਕੰਮ ਦੇਖ। ਮੈਂ ਦੁਹਾਈਆਂ ਦਿੰਦੀ, ਭਾਈ ਮੇਰਾ ਮੂੰਹ ਸੁੱਕ ਗਿਆ, ਮੈਂ ਪਾਣੀ ਪੀਣਾ, ਕੁੰਡਾ ਖੋਲ ਦਿਓ, ਕੁੰਡਾ ਖੋਲ ਦਿਓ। ਆਪਣੇ ਦਰਵਾਜ਼ੇ ਵੀ ਖੜਕਾਇਆ, ਪਰ ਉਹਨਾਂ ਨੇ ਪਿਓ ਦੇ ਪੁੱਤਾਂ ਨੇ ਖੋਲ ਕੇ ਨਹੀਂ ਦਿਆ।
ਜਿਹੜੇ ਲੋਕ ਤੁਹਾਡੇ ਤੇ ਅਟੈਕ ਕਰਨ ਆਏ ਆ, ਉਹ ਪ੍ਰਸ਼ਾਸਨ ਦੇ ਸਾਹਮਣੇ ਵੀ ਕਹਿੰਦੇ ਕਿ ਮੈਂ ਕੀਤਾ ਹੈ, ਮੇਰੇ ਤੇ ਜਿਹੜੀ ਕਾਰਵਾਈ ਕਰਾਉਣੀ ਕਰਾ ਦਿਓ।
ਹਾਂਜੀ।
ਪ੍ਰਸ਼ਾਸਨ ਦੇ ਸਾਹਮਣੇ ਇੰਨੇ ਬੇਖੌਫ ਕਿਉਂ ਨੇ?
ਉਹ ਤੋਂ ਬਾਅਦ ਕੋਰਟ 'ਚ ਜਦ ਚਲਾਨ ਪੇਸ਼ ਕਰਨਾ ਹੋਣਾ ਵੀਰ ਜੀ, ਉਹਨਾਂ ਨੇ ਕਿਹਾ ਜੇ ਮੈਨੂੰ ਪੈਸੇ ਦੋਗੇ 8000 ਰੁਪਇਆ, ਮੈਂ ਤਾਂ ਕੋਰਟ 'ਚ ਚਲਾਨ ਪੇਸ਼ ਕਰਾਂਗਾ, ਵਰਨਾ।
ਕਿਹਨੇ ਕਿਹਾ ਸੀ?
ਇਹ ਮੇਜਰ ਸਿੰਘ ਨੇ। ਦੋਸ਼ੀਆਂ ਨੂੰ ਸਜ਼ਾ ਦੇਣੀ ਕੀ ਸੀ, ਸਾਨੂੰ ਦੋਸ਼ੀ ਬਣਾਤਾ ਜਿਨ੍ਹਾਂ ਤੇ ਜ਼ੁਲਮ ਹੋਇਆ। ਸਰਪੰਚ ਹੈਗਾ ਝਾੜੂ ਪਾਰਟੀ ਦਾ, ਉਹਦੀ ਪੂਰੀ ਫੁੱਲ ਸਪੋਰਟ ਆਈ ਉਹਨਾਂ ਨੂੰ। ਪਰ ਉਦੋਂ ਤੋਂ ਬੰਦੇ ਸਾਨੂੰ ਰਾਤ ਨੂੰ ਆ ਕੇ ਧਮਕੀਆਂ ਦਿੰਦੇ ਨੇ, ਰਸਤੇ 'ਚ ਰੋਕ ਲੈਂਦੇ ਨੇ ਕਿ ਪਰਚਾ ਵਾਪਸ ਲੈ ਲਓ, ਵਰਨਾ ਅੰਜਾਮ ਬੁਰਾ ਹੋਊਗਾ। ਕਦੀ ਮਾਤਾ ਨੂੰ ਕਹਿੰਦੇ ਤੂੰ ਟਿੱਡੀ ਭੁੰਡੀ ਆ, ਤੈਨੂੰ ਮਸਲ ਦਿਆਂਗੇ।
ਚੋਰੀ ਹੋਈ ਵੀ ਹੈ, 2.5 ਲੱਖ ਦੀ ਚੋਰੀ ਹੋਈ ਵੀ ਹੈ, ਉਹਨਾਂ ਬੰਦੇ ਨੇ ਚੋਰੀ ਕਰੀ। ਇਹ ਦੱਸੋ ਵੀ ਮੈਂ ਕੰਮ ਕਿਆ ਕਰਾਂ, ਚੋਰੀ ਕਰਾਂ, ਡਾਕਾ ਮਾਰਾਂ ਕਿ ਚਿੱਟਾ ਵੇਚਾਂ?
ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਿਹੜੇ ਆਪਣੇ ਆਪ ਦੇ ਵਿੱਚ ਸਮਾਜ ਦੇ ਲੋਕਾਂ ਨੂੰ ਹੈਰਾਨ ਪਰੇਸ਼ਾਨ ਕਰਦੇ ਨੇ। ਪਰ ਹਾਲ ਦੇ ਵਿੱਚ ਵੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲੀਆ ਚਿੰਨ੍ਹ ਖੜੇ ਕਰਦਾ, ਜਿਹੜਾ ਪੂਰੇ ਨਿਜ਼ਾਮ ਦੇ ਉੱਪਰ ਵੀ ਸਵਾਲੀਆ ਚਿੰਨ੍ਹ ਲਾਉਂਦਾ। ਤਾਂ ਪ੍ਰਸ਼ਾਸਨ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਇੱਕ ਅਜਿਹੇ ਮਾਮਲੇ ਨੇ ਖੜਿਆਂ ਕਰ ਦਿੱਤਾ ਏ, ਜਿਹੜਾ ਮਾਮਲਾ ਤਕਰੀਬਨ 4 ਸਾਲ ਦੇ ਬੱਚੇ ਦਾ ਏ। ਇਹ 4 ਸਾਲ ਦਾ ਬੱਚਾ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਹਨੂੰ ਇਹ ਨਹੀਂ ਪਤਾ ਕਿ ਮੇਰਾ ਦੁਸ਼ਮਣ ਕੌਣ ਹੈ, ਮੇਰਾ ਦੋਸਤ ਕੌਣ ਹੈ। ਔਰ ਇੱਕ ਬੱਚਾ ਨਿਰਵੈਰ ਹੈ, ਜਿਸ ਹਿਸਾਬ ਦੇ ਨਾਲ ਇਸ ਬੱਚੇ ਦੀ ਉਮਰ ਹੈ, ਪਰ ਇਸ 4 ਸਾਲ ਦੇ ਬੱਚੇ ਦੇ ਉੱਪਰ ਪ੍ਰਸ਼ਾਸਨ ਦੇ ਵੱਲੋਂ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਤੁਹਾਡੇ ਵੀ ਮਨ ਦੇ ਵਿੱਚ ਇਹ ਸਵਾਲ ਪੈਦਾ ਹੋ ਰਿਹਾ ਹੋਵੇਗਾ ਕਿ ਆਖਰ ਇਸ ਬੱਚੇ ਨੇ ਇਦਾਂ ਦਾ ਕਿਹੜਾ ਗੁਨਾਹ ਕੀਤਾ ਹੈ ਕਿ ਜਿਹੜਾ ਵੱਖ-ਵੱਖ ਧਾਰਾਵਾਂ ਦੇ ਤਹਿਤ ਇਸ ਬੱਚੇ ਦੇ ਉੱਪਰ ਪ੍ਰਸ਼ਾਸਨ ਨੂੰ ਮੁਕੱਦਮਾ ਦਰਜ ਕਰਨਾ ਪਿਆ। ਇਹ ਮਾਮਲਾ ਸੋਹਾਣੇ ਦੇ ਨਾਲ, ਲਾਂਡਰਾਂ ਦੇ ਨਾਲ ਸੰਬੰਧਿਤ ਆ। ਗੱਲਬਾਤ ਕਰ ਲੈਂਦੇ ਆ ਜਿਹੜੇ ਪਰਿਵਾਰ ਦਾ ਇਹ ਮਸਲਾ ਹੈ, ਜਿਹੜੇ ਪਰਿਵਾਰ ਦਾ ਇਹ ਬੱਚਾ ਹੈ, ਉਹਨਾਂ ਦੇ ਹੋਰ ਵੀ ਮੈਂਬਰਾਂ ਤੇ ਮਾਮਲਾ ਦਰਜ ਹੋਇਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅਸਲ ਦੇ ਵਿੱਚ ਪੂਰੀ ਕਹਾਣੀ ਕੀ ਸੀ? ਬਾਈ ਜੀ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਗੌਰਵ ਸੂਦ ਵੀਰ ਜੀ ਮੇਰਾ ਨਾਮ ਹੈ, ਲਾਂਡਰ ਪਿੰਡ ਮੇਰਾ ਪਿੰਡ ਹੈ ਵੀਰ ਜੀ।
ਕੀ ਅਸਲ ਦੇ ਵਿੱਚ ਕਹਾਣੀ ਕੀ ਵਾਪਰੀ ਹੈ ਕਿ ਪ੍ਰਸ਼ਾਸਨ ਨੂੰ 4 ਸਾਲ ਦੇ ਬੱਚੇ ਦੇ ਉੱਪਰ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਨਾ ਪਿਆ?
ਵੀਰ ਜੀ, ਇੱਕ ਜਗ੍ਹਾ ਦਾ ਰੌਲਾ ਹੈਗਾ ਜਿਹੜੀ ਸਾਡੇ ਕੋਲ ਅੱਜ ਤੋਂ 30 ਸਾਲ ਤੋਂ ਗਹਿਣੇ ਪਈ ਹੈ ਜ਼ਮੀਨ, ਜਿੱਦਾਂ ਆਪਾਂ ਗਿਰਵੀ ਰੱਖ ਕੇ ਪੈਸੇ ਲੈ ਲੈਂਦੇ ਆ ਸਾਡੇ ਤੋਂ। ਤਾਂ ਉਹ ਬੰਦੇ ਨੇ ਕੀ ਕਰਿਆ, ਅੱਗੇ ਕਿਸੇ ਨੂੰ ਪ੍ਰਾਪਰਟੀ ਸੇਲ ਕਰਤੀ ਸਾਨੂੰ ਬਗੈਰ ਇਨਫੋਰਮੇਸ਼ਨ ਦਿੱਤੇ ਕਿ ਮੈਨੂੰ ਪੈਸੇ ਨਾ ਦੇਣੇ ਪੈਣ, ਤੇ ਜਿਹੜੀ ਪਾਰਟੀ ਨੂੰ ਦਿੱਤੀ ਉਹਨਾਂ ਨੇ ਰਾਤ ਨੂੰ ਕਬਜ਼ਾ ਲੈਣ ਆ ਗਏ ਆਪਣਾ ਉੱਥੇ।
ਕਿੰਨੇ ਪੈਸੇ ਲਏ ਸੀ ਉਹਨਾਂ ਤੁਹਾਡੇ ਕੋਲੋਂ?
ਉਹਨਾਂ ਨੇ 60,000 ਲਿੱਤੇ ਸੀ ਅੱਜ ਤੋਂ 30 ਸਾਲ ਪਹਿਲਾਂ ਹੀ।
30 ਸਾਲ ਪਹਿਲਾਂ 60,000 ਲਿਆ ਸੀ ਤੇ ਕੋਈ ਵਿਆਜ ਜਾਂ ਇਸ ਤਰ੍ਹਾਂ ਦੀ ਚੀਜ਼ ਦਾ ਵੀ ਕੋਈ ਲੈਣ ਦੇਣ ਹੋਇਆ?
ਵਿਆਜ ਤੇ ਲਿੱਤਾ ਸੀ ਸਾਡੇ ਤੋਂ 60,000 ਰੁਪਏ ਆਪਣੀ ਭੈਣ ਦੇ ਵਿਆਹ ਵਾਸਤੇ ਕਿ ਅਸੀਂ ਤੁਹਾਨੂੰ 6 ਮਹੀਨਿਆਂ ਦੇ ਅੰਦਰ ਪੈਸੇ ਮੋੜ ਦਾਂਗੇ, ਜੇ ਨਹੀਂ ਮੋੜਾਂਗੇ ਤੇ ਵਿਆਜ ਤੋਂ ਵਿਆਜ ਦਰ ਤੁਸੀਂ ਆਪਣੀ ਵਧਾਈ ਜਾਇਓ।
ਮਤਲਬ 30 ਸਾਲਾਂ ਦੇ ਵਿੱਚ ਇੱਕ ਵੀ ਰੁਪਇਆ ਜਿਹੜਾ ਵਿਆਜ ਦਾ ਉਹਨਾਂ ਤੁਹਾਨੂੰ ਨਹੀਂ ਦਿੱਤਾ?
ਦਿੱਤਾ ਜੀ, ਸਾਨੂੰ ਇੱਕ ਵੀ ਪੈਸਾ ਵਿਆਜ ਦਾ ਨਹੀਂ ਦਿੱਤਾ। ਉਹ ਤੋਂ ਬਾਅਦ ਉਹਨਾਂ ਨੇ 8 ਫਰਵਰੀ ਨੂੰ, ਮੇਰੀ ਬੂਆ ਜੀ ਉੱਥੇ ਸੀ, ਇਹਨਾਂ ਦੀ ਬਹੂ ਸੀ, ਰਾਤ ਨੂੰ ਆ ਕੇ ਉਹਨਾਂ ਨੇ ਕੰਧਾਂ ਕੋਠੇ ਸਾਡੇ ਪ੍ਰਾਪਰਟੀ ਦਾ ਨੁਕਸਾਨ ਕਰਕੇ, ਗੇਟ ਤੋੜ ਕੇ ਘਰ ਦੇ ਅੰਦਰ ਵੜ ਕੇ ਇਹਨਾਂ ਨੂੰ ਬੰਦੀ ਬਣਾ ਲਿੱਤਾ ਜੀ। ਇਲੈਕਟ੍ਰਿਸਿਟੀ ਵੀ ਕੱਟ ਦਿੱਤੀ ਬਿਜਲੀ। ਉਹ ਤੋਂ ਬਾਅਦ ਸਾਨੂੰ ਕਿਸੇ ਅਣਪਛਾਤੇ ਬੰਦੇ ਨੇ ਫੋਨ ਕੀਤਾ 4:30 ਵਜੇ ਕਿ ਤੁਹਾਡੇ ਘਰੇ ਕਬਜ਼ਾ ਹੋ ਰਿਹਾ, ਕਿ ਤੋੜ ਫੋੜ ਹੋ ਰਹੀ ਹੈ, ਆ ਕੇ ਦੇਖ ਲਓ।
ਇਹ ਤੁਸੀਂ ਕਿਵੇਂ ਗਰੰਟੀ ਦੇ ਨਾਲ ਕਹਿ ਸਕਦੇ ਹੋ ਕਿ ਜਿਹੜੇ ਬੰਦੇ ਨੇ ਤੁਹਾਡੇ ਕੋਲੋਂ ਪੈਸੇ ਲਏ ਸੀ, ਜਗ੍ਹਾ ਗਿਰਵੀ ਰੱਖੀ ਸੀ, ਉਹਨੇ ਅੱਗੇ ਸੇਲ ਕੀਤੀ ਆ ਤੇ ਸੇਲ ਕਰਕੇ ਉਹਨੇ ਅਗਲੇ ਨੂੰ ਜਿਹਨੂੰ ਵੇਚੀ ਆ, ਉਹ ਤੁਹਾਡੇ ਕੋਲੋਂ ਕਬਜ਼ਾ ਲੈਣ ਵਾਸਤੇ ਆਏ ਸੀ? ਅਸਲ ਦੇ ਵਿੱਚ ਇਹ ਪੁਸ਼ਟੀ ਕਿਵੇਂ ਕਰਦੇ ਹੋ ਤੁਸੀਂ?
ਇਹ ਸਾਨੂੰ ਪਟਵਾਰਖਾਨੇ ਜਾ ਕੇ ਪਤਾ ਲੱਗਿਆ ਵੀਰ ਜੀ। ਉਹਨਾਂ ਦੇ ਨਾਂ, ਜਿਹੜੇ ਪਾਰਟੀ ਨੇ ਇੱਥੇ ਕਬਜ਼ਾ ਕੀਤਾ, ਉਹਨਾਂ ਦੇ ਨਾਂ ਉਹ ਨਾਂ ਬੋਲਦੀ ਸੀ ਉਹ।
ਜਿਹੜੇ ਬੰਦੇ ਨੇ ਜਗ੍ਹਾ ਤੋਂ ਖਰੀਦੀ ਹੋਏਗੀ ਉਸ ਵੇਲੇ ਤਾਂ ਉਹਨੇ ਇਸ ਚੀਜ਼ ਦੀ ਪੁੱਛ ਪੜਤਾਲ ਨਹੀਂ ਕੀਤੀ ਕਿ ਇਹ ਜਗ੍ਹਾ ਦਾ ਕੋਈ ਕਿਸੇ ਦੇ ਨਾਲ ਕੋਈ ਲੈਣ ਦੇਣ ਤਾਂ ਨਹੀਂ?
ਉਹਨਾਂ ਨੂੰ ਸਾਰਾ ਪਤਾ ਸੀ, ਉਹਨਾਂ ਨੇ ਸਸਤੇ ਭਾਅ 'ਚ ਖਰੀਦੀ ਆ। ਜੇ ਬੰਦਾ ਕੋਈ 2 ਨੰਬਰ ਦਾ ਕੰਮ ਕਰਦਾ ਜੀ, ਉਹ ਰਾਤਾਂ ਨੂੰ ਤਾਂ ਨਹੀਂ ਆਊਗਾ, ਦਿਨੇ ਆ ਕੇ ਗੱਲ ਕਰੂੰਗਾ। ਲੈਣ ਤੋਂ ਪਹਿਲਾਂ ਬੰਦਾ ਚੀਜ਼ ਦੇਖਦਾ ਕਿ ਮੈਂ ਪ੍ਰਾਪਰਟੀ ਖਰੀਦਣੀ ਆ ਜੀ, ਇੱਕ ਵਾਰ ਇਨਵੈਸਟ ਕਰਨਾ, ਉਹ ਲੜਾਈ ਝਗੜੇ ਵਾਲੀ ਤਾਂ ਨਹੀਂ ਹੈਗੀ।
ਜਦੋਂ ਉਹਨੇ ਜਗ੍ਹਾ ਖਰੀਦੀ, ਉਹਨੂੰ ਪਤਾ ਸੀ ਕਿ ਪਹਿਲਾਂ ਹੀ ਪਰਿਵਾਰ ਕੋਈ ਰਹਿ ਰਿਹਾ ਇਹਦੇ ਵਿੱਚ?
ਹਾਂਜੀ ਹਾਂਜੀ, ਉਹਨਾਂ ਨੂੰ ਸਾਰਾ ਪਤਾ ਸੀ, ਉਹਨਾਂ ਨੂੰ ਸਭ ਕੁਝ ਪਤਾ ਸੀ। ਉਹਨਾਂ ਨੇ ਤਦੀ ਰਾਤ ਨੂੰ ਆ ਕੇ ਕਬਜ਼ਾ ਕੀਤਾ ਕਿ ਸਾਡਾ ਇੱਕ ਪੜੋਸੀ ਹੈਗਾ, ਉਹਨੇ ਸਾਰੀ ਰੈਕੀ ਕਰਕੇ ਉਹਨਾਂ ਨੂੰ ਦਿੱਤੀ ਆ ਕਿ ਇੰਨੇ ਵਜੇ ਆਉਂਦੇ ਨੇ, ਇੰਨੇ ਵਜੇ ਆਉਂਦੇ ਨੇ ਤੇ ਪਿੱਛੇ ਜਨਾਨੀਆਂ ਰਹਿ ਜਾਂਦੀਆਂ ਨੇ, ਫਿਰ ਤੁਸੀਂ ਕਬਜ਼ਾ ਕਰਨਾ ਸਾਨੂੰ ਆਸਾਨ ਰਹੂਗਾ ਜੀ।
ਮਾਤਾ ਜੀ, ਜਿਹੜੇ ਕਬਜ਼ਾ ਕਰਨ ਵਾਸਤੇ ਲੋਕ ਆਏ ਸੀ, ਉਹਨਾਂ ਨੇ ਤੁਹਾਨੂੰ ਬੰਨਿਆ ਵੀ?
ਬੰਨਿਆ ਵੀ ਆ, ਬੈੱਡਾਂ ਪਰ ਵੀ ਗੇਰਿਆ ਮੈਨੂੰ ਧੱਕਾ ਮਾਰ ਕੇ, ਕਹਿ ਵੀ ਬਾਹਰ ਨਹੀਂ ਨਿਕਲਣਾ, ਕੁੰਡਾ ਲਾਤਾ। ਜਦ ਆਪਣਾ ਕੰਮ ਕਰਕੇ ਫੇਰ ਕੁੰਡਾ ਖੋਲਿਆ ਮੈਨੂੰ।
ਕਿੰਨੇ ਕੁ ਵਜੇ ਦੀ ਰਾਤ ਦੀ ਗੱਲ ਹੈ?
3, 3:30 ਵਜੇ ਦਾ ਟਾਈਮ ਸੀ।
ਤੜਕੇ ਦਾ?
ਹਾਂ। ਜਦ ਫਿਰ ਅਸੀਂ ਇਹਨਾਂ ਨੂੰ ਬੁਲਾਇਆ, 5 ਵਜੇ ਇਹ ਆ ਗਏ, ਜਦ ਨੂੰ ਦੌੜ ਗਏ।
ਕਿੰਨੇ ਕੁ ਲੋਕ ਸੀਗੇ?
ਚਾਰ ਪੰਜ ਜਾਣੇ ਸੀ ਉਹ ਸਾਰੇ। ਅੱਜ ਵੀ ਇੱਕ ਆਇਆ ਹੋਇਆ ਸੀ। ਤਾਂ ਫਿਰ ਉਹਨਾਂ ਕੇ ਜੇ ਕੁੰਡਾ ਖੋਲ੍ਹਿਆ, ਮੈਂ ਦੁਹਾਈਆਂ ਦਿੰਦੀ, ਭਾਈ ਕੁੰਡਾ ਖੋਲ ਦਿਓ, ਪਾਣੀ ਪੀਣਾ, ਪਾਣੀ ਪੀਣਾ, ਮੇਰਾ ਮੂੰਹ ਸੁੱਕਿਆ ਜਾਂਦਾ ਵੀ ਮੈਂ ਬਿਮਾਰ ਬੰਦਾ ਹਾਂ। ਨਹੀਂ ਖੋਲਿਆ, ਨਾਲੇ ਤੀਵੀਆਂ ਵੀ ਤੀਆਂ ਇੱਕ।
ਉਹਨਾਂ ਦੇ ਕੋਲੇ ਕੋਈ ਹਥਿਆਰ ਵੀ ਹੈ ਸੀਗਾ ਉਸ ਵੇਲੇ?
ਤਿਆਰ ਤਾਂ ਹੋਊਗਾ, ਮੈਂ ਨਹੀਂ ਤਿਆਰ ਤਾਂ ਦੇਖਿਆ ਨਹੀਂ ਹੋਣੇ ਜ਼ਰੂਰ, ਤਿਆਰ ਤਾਂ ਲੈ ਕੇ ਆਏ ਸੀ। ਆਏ ਪਿੱਛੋਂ ਨੂੰ ਸੀ, ਸਾਡੇ ਮਕਾਨਾਂ ਦੇ ਪਿੱਛੇ ਨੂੰ। ਸਾਨੂੰ ਮੈਂ ਜਿਸ ਵੇਲੇ ਆਏ ਆ ਤਾਂ ਮੈਂ ਉਹਨੂੰ ਕਹਿ ਰਹੀ, ਮੇਰੀ 1 ਲੱਖ ਤੱਕ ਅੱਖ ਖੁੱਲੀ ਜਦ ਉਹਨਾਂ ਨੇ ਲਾਈਟ ਮਾਰੀ। ਮੈਂ ਕਹਿੰਦੀ ਵੀ ਭਾਈ ਕੌਣ ਆ ਤੁਸੀਂ?
ਕੋਈ ਨਹੀਂ ਬੋਲਿਆ। ਮੈਂ ਉੱਠ ਕੇ ਦੇਖਿਆ, ਜਦ ਦੇਖਿਆ ਵੀ ਮੈਂ ਕੌਣ ਆ ਤੁਸੀਂ? ਕਹਿੰਦਾ ਮੈਨੂੰ ਕਹਿਣ ਤਾਂ ਦੇਣਾ ਹੀ ਨਹੀਂ, ਅੰਦਰੇ ਬਾਹਰ ਤਾਂ ਮੈਨੂੰ ਤਾਂ ਮੁੜ ਕੇ ਮੈਨੂੰ ਨਿਕਲ ਨਹੀਂ ਦਿਆ ਬਾਹਰ।
ਤੇ ਜਦੋਂ ਇੱਕੋ ਦਮ ਆ ਕੇ ਤੁਹਾਡੇ ਕਮਰੇ ਦੇ ਵਿੱਚ, ਘਰ ਦੇ ਵਿੱਚ ਦਾਖਲ ਹੋ ਗਏ, ਤੁਸੀਂ ਤਾਂ ਹੈਰਾਨ ਹੋ ਗਏ ਹੋਵੋਗੇ ਕਿ ਕਿਤੇ ਲੁਟੇਰੇ ਤਾਂ ਨਹੀਂ ਆ ਕੇ ਪੈ ਗਏ?
ਮੈਂ ਤਾਂ ਮਰਨੇ ਵਾਲੀ ਹੋ ਗਈ। ਮੈਂ ਇਹੋ ਜਿਹੇ ਕੰਮ ਦੇਖੇ ਕਿਤੇ? ਮੈਂ ਨਹੀਂ ਦੇਖਿਆ ਇਹੋ ਜਿਹਾ ਕੰਮ। ਮੈਂ ਦੁਹਾਈਆਂ ਦਿੰਦੀ, ਭਾਈ ਮੇਰਾ ਮੂੰਹ ਸੁੱਕ ਗਿਆ, ਮੈਂ ਪਾਣੀ ਪੀਣਾ, ਕੁੰਡਾ ਖੋਲ ਦਿਓ, ਕੁੰਡਾ ਖੋਲ ਦਿਓ। ਆਪਣੇ ਦਰਵਾਜ਼ੇ ਵੀ ਖੜਕਾਇਆ, ਪਰ ਉਹਨਾਂ ਨੇ ਪਿਓ ਦੇ ਪੁੱਤਾਂ ਨੇ ਖੋਲ ਕੇ ਨਹੀਂ ਦਿਆ ਕੁੰਡਾ।
ਹੋਰ ਕੌਣ ਸੀਗਾ ਘਰ ਦੇ ਵਿੱਚ ਮੌਜੂਦ ਤੁਹਾਡੇ ਨਾਲ?
ਮੈਂ ਇਕੱਲੀ ਹੋਈ ਪਈ ਸੀ। ਬਹੂ ਸਾਡੀ ਇੱਕ ਅਲੱਗ ਸੀ, ਮੈਂ ਆਪਣੇ ਕਮਰੇ ਮੈਂ ਪਈ। ਹੋਰ ਕੋਈ ਨਹੀਂ ਸੀ ਮੇਰੇ ਕੋਲ, ਮੈਂ
ਬਾਈ ਜੀ, ਲਾਈਟ ਵੀ ਬੰਦ ਕਰਤੀ ਜਦੋਂ ਉਹ ਬੰਦੇ ਘਰ
ਸੀ ਵੀਰ ਜੀ, ਉਹਨਾਂ ਨੇ ਖੰਭੇ ਤੋਂ ਵੀਰ ਜੀ ਤਾਰ ਵੀ ਬਿਜਲੀ ਦੀ ਕੱਟਦੀ ਸੀ ਤੇ ਇਹਨਾਂ ਦੀ ਜਿਹੜੀ ਬਹੂ ਸੀ ਉਹਨਾਂ ਨੂੰ ਵੀ ਅੰਦਰ ਬੰਦ ਕਰਕੇ, ਦੋ ਬੱਚੇ ਸੀ 2 ਸਾਲ ਦੇ, 3 ਸਾਲ ਦਾ, ਦੋਨੋਂ ਬੇਟੀਆਂ ਨੇ ਇਹਨਾਂ ਦੀ ਜੁੜਵਾ, ਉਹਨਾਂ ਨੂੰ ਵੀ ਬੰਦ ਕਰਕੇ ਉਹਨਾਂ ਦਾ ਮੋਬਾਈਲ ਲੈ ਲਿੱਤਾ। ਉਹ ਫਿਰ ਗੇਰ ਗੁਰ ਦਿੱਤਾ ਸੀ ਸਾਨੂੰ ਥੋੜੇ, ਅਗਲੇ ਦਿਨ ਲੱਭਿਆ ਉਹ ਮੋਬਾਈਲ।
ਇਹ ਰਿਸ਼ਤੇ ਵਜੋਂ ਕੀ ਲੱਗਦੇ ਨੇ?
ਮੇਰੇ ਬੂਆ ਲੱਗਦੇ ਨੇ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਾ ਕਿ ਤੁਹਾਡੇ ਭੂਆ ਜੀ ਨੂੰ ਬੰਨ ਲਿਆ?
ਅਣਪਛਾਤੇ ਬੰਦੇ ਨੇ, ਕਿਸੇ ਨੇ ਫੋਨ ਕੀਤਾ, ਰਾਹ ਜਾਂਦੇ ਨੇ ਬੰਦੇ ਨੇ, ਸਾਡੇ ਬੋਰਡ ਤੇ ਜਿਮ ਦਾ ਬੋਰਡ ਲੱਗਿਆ ਹੈ ਨਾ, ਉੱਥੋਂ ਫੋਨ ਨੰਬਰ ਲੈ ਕੇ ਫੋਨ ਕੀਤਾ ਕਿ ਵੀਰੇ ਇਦਾਂ ਨਾ ਗੱਲ ਆ, ਤੁਹਾਡੇ ਉੱਥੇ ਨਾ ਇਦਾਂ ਨੁਕਸਾਨ ਕਰ ਰਹੇ ਨੇ। ਹਾਈਡਰਾ ਜੇਪੀਸੀ, ਦੋ ਟਰੈਲੀਆਂ ਸੀ, 50 ਤੋਂ 60 ਬੰਦੇ ਸੀ ਵੀਰ, ਤੇ ਵੱਡਾ ਇੱਕ ਜਨਰੇਟਰ ਸੀ ਉਹਨਾਂ ਕੋਲ, ਤੇ ਉਹ ਕਬਜ਼ਾ ਕਰ ਉੱਥੇ ਆਪਣਾ ਕਰਨ ਆਏ ਸੀ। ਉਹਨਾਂ ਸਾਡੀ ਸਾਰੀ ਪ੍ਰਾਪਰਟੀ ਦੀ ਕੰਧਾਂ ਤੋੜ ਫੋੜ ਕਰਕੇ, ਗੇਟ ਤੋੜ ਕੇ ਅੰਦਰ ਵੜ ਕੇ ਇਹਨਾਂ ਨੂੰ ਬੰਦੀ ਬਣਾ ਕੇ ਆਪਣੀ ਉਹ ਜਿਹੜੀ ਜਗ੍ਹਾ ਸਾਡੇ ਕੋਲ ਗਿਰਵੀ ਸੀ ਅੱਜ ਤੋਂ 30 ਸਾਲ ਰੱਖੀ ਹੋਈ, ਉਹਦੇ ਵਿੱਚ ਕਬਜ਼ਾ ਸ਼ੋਅ ਕਰਕੇ ਆਪਣਾ ਗਏ ਸੀ।
ਜਿਹੜੀ ਤੁਸੀਂ ਜਗ੍ਹਾ ਗਿਰਵੀ ਉਹਨਾਂ ਦੇ ਕੋਲੋਂ ਲਈ ਹੋਈ ਆ, ਉਹ ਕੋਈ ਰਿਟਨ ਦੇ ਵਿੱਚ ਕੋਈ ਲੀਗਲੀ ਵੀ ਪ੍ਰਕਿਰਿਆ ਹੈਗੀ?
ਹਾਂ, ਉਹਦਾ ਕੋਰਟ ਕੇਸ ਚੱਲ ਰਿਹਾ ਵੀਰ ਆਪਣਾ 2 ਸਾਲ ਤੋਂ ਕੋਰਟ 'ਚ, ਤਾਂ ਵੀ ਉਹ ਜਗ੍ਹਾ ਬੰਦਾ ਸੇਲ ਕਰ ਗਿਆ ਕਿ ਮੈਨੂੰ ਪੈਸੇ ਨਾ ਦੇਣੇ ਪੈਣੇ ਇਹਨਾਂ ਦੇ ਸਣੇ ਵਿਆਜ। ਤਾਂ ਇਹ ਪਾਰਟੀ ਨੂੰ ਪਤਾ ਸੀ ਕਿ ਮੈਂ ਜਗ੍ਹਾ ਖਰੀਦਣੀ ਆ ਕਿ ਮੈਨੂੰ ਸਸਤੇ ਭਾਅ ਮਿਲ ਜੂਗੀ, ਉਹ ਅਬ ਮੈਂ ਜੋ ਕਰਾਂਗਾ ਕਰਤਾ ਧਰਤਾ ਮੈਂ ਸਭ ਮੈਂ ਆ। ਉਹ ਥਾਣੇ 'ਚ ਵੀ ਇਹੀ ਕਹਿੰਦਾ ਬੰਦਾ, ਮੇਰੇ ਤੇ ਜਿਹੜੀ ਕਾਰਵਾਈ ਕਰਨੀ ਮੈਂ ਕਰੋ, ਮੈਂ ਕਰਿਆ, ਮੈਂ ਮਾਲਕ ਹਾਂ, ਜੋ ਮਰਜ਼ੀ ਕਰਾਂ ਮੈਂ ਉੱਥੇ ਆ ਕੇ।
ਜਿਹੜੇ ਲੋਕ ਤੁਹਾਡੇ ਤੇ ਅਟੈਕ ਕਰਨ ਆਏ ਆ, ਉਹ ਪ੍ਰਸ਼ਾਸਨ ਦੇ ਸਾਹਮਣੇ ਵੀ ਕਹਿੰਦੇ ਕਿ ਮੈਂ ਕੀਤਾ ਹੈ, ਮੇਰੇ ਤੇ ਜਿਹੜੀ ਕਾਰਵਾਈ ਕਰਾਉਣੀ ਕਰਾ ਦਿਓ।
ਹਾਂਜੀ।
ਉਹ ਇੰਨੇ ਬੇਖੌਫ ਕਿਉਂ ਨਜ਼ਰ ਆ ਰਿਹਾ ਕਿ ਉਹਨਾਂ ਨੂੰ ਡਰ ਹੀ ਨਹੀਂ ਕਿਸੇ ਗੱਲ ਦਾ? ਇੱਕ ਪਾਸੇ ਤੁਹਾਡੇ ਕੋਲੋਂ ਜਿਹੜੀ ਗਿਰਵੀ ਉਹਨਾਂ ਨੇ ਤੁਸੀਂ ਜਗ੍ਹਾ ਲਈ ਹੋਈ ਸੀ, ਉਹਦੇ ਉੱਪਰ ਅਟੈਕ ਕਰਦੇ ਨੇ ਰਾਤ ਦੇ ਸਮੇਂ, ਪਰਿਵਾਰ ਦੇ ਮੈਂਬਰਾਂ ਨੂੰ ਬੰਦੀ ਬਣਾਇਆ ਜਾਂਦਾ, ਤਾਂ ਦੂਜੇ ਪਾਸੇ ਪ੍ਰਸ਼ਾਸਨ ਦੇ ਸਾਹਮਣੇ ਇੰਨੇ ਬੇਖੌਫ ਕਿਉਂ ਨੇ?
ਇਹ ਪਤਾ ਨਹੀਂ, ਇਹ ਪ੍ਰਸ਼ਾਸਨ ਜਾਣਦੀ ਜਾਂ ਉਹ ਜਾਣਦੀ, ਉਹਨਾਂ ਦੀ ਮਿਲੀ ਭੁਗਤ ਆਈ, ਇਹ ਸਾਨੂੰ ਨਹੀਂ ਪਤਾ। ਅਸੀਂ ਜਿੰਨੀ ਵਾਰ ਵੀ ਥਾਣੇ 'ਚ ਗਏ ਆ, ਸਾਨੂੰ ਬਿਠਾ ਕੇ 5-5 ਘੰਟੇ ਥਾਣੇ 'ਚ ਕੋਈ ਵੀ ਨਹੀਂ ਮੁਲਾਜ਼ਮ ਆਇਆ ਜੀ।
ਤੁਸੀਂ ਪ੍ਰਸ਼ਾਸਨ ਦੇ ਕੋਲੇ ਕੋਈ FIR, ਕੋਈ ਸ਼ਿਕਾਇਤ ਦਰਜ ਕਰਵਾਈ ਹੈ ਇਸ ਮਸਲੇ ਦੇ ਬਾਬਤ?
ਸਾਡੇ ਇੱਕ ਲਿਖ ਕੇ ਰਿਟਰਨ 'ਚ ਹੀ ਰੱਖ ਲਿੱਤੀ ਕਿ ਤੁਹਾਨੂੰ ਬੁਲਾਵਾਂਗੇ, ਪਰ ਅੱਜ ਤੱਕ ਨਹੀਂ ਬੁਲਾਇਆ ਸਾਨੂੰ। ਜੇ ਅਸੀਂ SSP ਦਫ਼ਤਰ ਕੰਪਲੇਂਟ ਨਾ ਦਿੰਦੇ ਤੇ ਸ਼ਾਇਦ ਹਜੇ ਤੱਕ ਕੁਝ ਵੀ ਨਾ ਹੁੰਦਾ।
ਤੁਸੀਂ ਕਹਿੰਦੇ ਹੋ ਕਿ ਰਾਤ ਦੇ ਸਮੇਂ ਅਟੈਕ ਸਾਡੇ ਪਰਿਵਾਰ ਦੇ ਮੈਂਬਰਾਂ ਤੇ ਹੋਇਆ, ਜਿੱਥੇ ਅਸੀਂ ਰਹਿ ਰਹੇ ਹਾਂ ਜਗ੍ਹਾ ਗਿਰਵੀ ਲੈ ਕੇ, ਸਾਡੇ ਪਰਿਵਾਰ ਦੇ ਮੈਂਬਰਾਂ ਤੇ ਉਸ ਜਗ੍ਹਾ ਤੇ ਅਟੈਕ ਕੀਤਾ ਗਿਆ। ਪਰ ਬੱਚੇ ਦਾ ਕੀ ਕਸੂਰ ਸੀਗਾ ਕਿ 4 ਸਾਲ ਦੇ ਬੱਚੇ ਦੇ ਉੱਪਰ ਕੇਸ ਦਰਜ ਕਰਤਾ ਉਹਨਾਂ ਨੇ?
ਇਹ ਵੀਰ ਜੀ ਉਹਨਾਂ ਪੁਲਿਸ ਵਾਲਿਆਂ ਨੂੰ ਪਤਾ ਕਿ ਉਹਨਾਂ ਨੇ ਦੇਖ ਕੇ ਪਰਚਾ ਇਹਦੇ ਬੱਚੇ ਤੇ ਮੇਰੇ ਤੇ ਦਰਜ ਕੀਤਾ, ਇਹ ਸਾਨੂੰ ਨਹੀਂ ਪਤਾ ਬਿਲਕੁਲ ਵੀ। ਅਸੀਂ ਤਾਂ ਮਾਤਾ ਦੇ ਮੱਥਾ ਟੇਕਣ ਗਏ ਸੀ, ਮੇਰੇ ਬ੍ਰਦਰ ਨੂੰ ਫੜ ਕੇ ਲੈ ਗਏ ਕਿ ਤੇਰੇ ਤੋਂ ਪੁੱਛਤਾਛ ਕਰਨੀ ਹੈ ਉਸ ਝਗੜੇ ਬਾਰੇ ਥਾਣੇ 'ਚ। ਮੇਜਰ ਸਿੰਘ ਜੀ ਜਿਹੜੇ ਆਪਣੇ ਆਈਓ ਨੇ, ਫਿਰ ਉਹਨਾਂ ਨੇ ਮੇਰੇ ਭਰਾ ਨੂੰ ਉੱਥੇ ਬਿਠਾ ਕੇ ਰੱਖਿਆ ਜੀ। ਦੁਪਹਿਰ ਤੋਂ ਬਾਅਦ ਉਹਦੇ ਪਰਚਾ ਕੱਟਤਾ ਜੀ, ਲੜਾਈ ਝਗੜੇ ਦਾ ਤੇ ਇੱਕ ਚੋਰੀ ਦਾ। ਜਿਹੜੀ ਜਮਾਬੰਦੀ 'ਚ ਆਪਾਂ ਰੱਖਤ ਕਰਦੇ ਹਾਂ ਬੰਦੇ ਦੀ, ਉਹਦੇ ਵਿੱਚ ਮੇਰੇ ਭਰਾ ਤੋਂ 10,000 ਰੁਪਏ ਲੈ ਲਿਆ ਜੀ। ਤੇ ਉਹ ਤੋਂ ਬਾਅਦ ਕੋਰਟ 'ਚ ਜਦ ਚਲਾਨ ਪੇਸ਼ ਕਰਨਾ ਹੋਣਾ ਵੀਰ ਜੀ, ਉਹਨਾਂ ਨੇ ਕਿਹਾ ਜੇ ਮੈਨੂੰ ਪੈਸੇ ਦੋਗੇ 8000 ਰੁਪਇਆ, ਮੈਂ ਤਾਂ ਕੋਰਟ 'ਚ ਚਲਾਨ ਪੇਸ਼ ਕਰਾਂਗਾ, ਵਰਨਾ।
ਕਿਹਨੇ ਕਿਹਾ ਸੀ?
ਇਹ ਮੇਜਰ ਸਿੰਘ ਨੇ।
ASI ਸਾਹਿਬ ਨੇ?
ਹਾਂਜੀ, 5000 ਰੁਪਇਆ ਸਾਡੇ ਤੋਂ ਥਾਣੇ 'ਚ ਲਿੱਤਾ, 3000 ਰੁਪਏ ਕੋਰਟ 'ਚ ਅੰਦਰ ਆ ਕੇ ਲਿੱਤਾ ਜੀ। ਫਿਰ ਫਾਈਲ ਗੇਰ ਕੇ ਉੱਥੋਂ ਭੱਜ ਗਏ ਸੀ ਜੱਜ ਮੂਹਰੇ। ਇਹ ਗੱਲ ਦੇ ਜੱਜ ਸਾਹਿਬ ਵੀ ਗਵਾਹ ਨੇ।
ਜੱਜ ਸਾਹਿਬ ਕਿਹੜੀ ਗੱਲ ਦੇ ਗਵਾਹ ਨੇ?
ਕਿ ਆਹੀ ਫਾਈਲ ਗੇਰ ਕੇ ਉਹ ਭੱਜ ਗਏ ਸੀ।
ਜੱਜ ਸਾਹਿਬ ਦੇ ਸਾਹਮਣੇ?
ਹਾਂਜੀ।
ਫਿਰ ਜੱਜ ਸਾਹਿਬ ਨੇ ਕੋਈ ਰਿਐਕਟ ਨਹੀਂ ਕੀਤਾ?
ਉਹ ਕੀ ਕਰਨਗੇ ਜੀ, 4 ਵੱਜ ਚੁੱਕੇ ਸੀ ਆਲਰਾਈਟ, ਬਹੁਤ ਲੇਟ ਹੋ ਗਏ ਸੀ। ਸੁਬਾਹ ਦੇ ਕਹਿੰਦਾ ਮੈਂ ਆਂਦੇ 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 ਕਰਦੇ ਕਰਦੇ ਇਹਨਾਂ ਨੇ 4 ਵਜਾ ਦੇ ਆ ਕੇ ਗੇਰ ਕੇ ਭੱਜ ਗਏ ਉੱਥੋਂ। ਉਹ ਤੋਂ ਬਾਅਦ ਅੱਜ ਤੱਕ ਕੋਰਟ 'ਚ ਨਹੀਂ ਗਏ ਹੈਗੇ ਨੇ ਇਹ ਬੰਦੇ। ਫਿਰ ਸਾਨੂੰ ਜ਼ਮਾਨਤਾਂ ਉਸੇ ਟਾਈਮ ਮਿਲ ਗਈਆਂ ਪੂਰੇ ਪਰਿਵਾਰ ਨੂੰ ਹੀ।
ਮਤਲਬ ਤੁਸੀਂ ਅਜੇ ਤੱਕ ਜਿੰਨੀ ਵੀ ਨਿਆਂ ਪ੍ਰਣਾਲੀ ਦੇ ਤਹਿਤ ਕੋਈ ਕਾਰਵਾਈ ਹੋਈ ਹੈ ਜਾਂ ਤੁਸੀਂ ਚਾਰਾਜੋਈ ਕਰ ਰਹੇ ਹੋ, ਤੁਸੀਂ ਉਹਦੇ ਤੋਂ ਨਿਰਾਸ਼ ਹੋ ਕੇ ਫਿਰ ਮੀਡੀਆ ਦਾ ਰੁਖ ਕੀਤਾ?
ਹਾਂਜੀ ਵੀਰ ਜੀ, ਅਸੀਂ ਬਿਲਕੁਲ ਪ੍ਰਸ਼ਾਸਨ ਤੋਂ ਨਾਰਾਜ਼ ਹਾਂ ਜੀ। ਸਾਡਾ ਕੋਈ ਪੱਖ ਨਹੀਂ ਦੇਖਿਆ ਗਿਆ, ਇੱਕ ਪਰਖਾ ਹੀ ਕੰਮ ਕੀਤਾ ਗਿਆ। ਦੋਸ਼ੀਆਂ ਨੂੰ ਸਜ਼ਾ ਦੇਣੀ ਕੀ ਸੀ, ਸਾਨੂੰ ਦੋਸ਼ੀ ਬਣਾਤਾ ਜਿਨ੍ਹਾਂ ਤੇ ਜ਼ੁਲਮ ਹੋਇਆ ਜੀ।
ਤੇ ਜਿਹੜੀਆਂ ਧਾਰਾਵਾਂ ਦੀ ਮੈਂ ਗੱਲ ਕਰ ਰਿਹਾ ਕਿ ਤੁਹਾਡੇ ਪਰਿਵਾਰ ਦੇ ਮੈਂਬਰਾਂ ਤੇ, ਛੋਟੇ ਬੱਚੇ ਤੇ ਵੀ ਉਹਨਾਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋਇਆ ਹੈ। ਕੀ ਲੱਗਦਾ ਕਿ ਫਿਰ ਤੁਸੀਂ ਕੋਈ ਚੋਰੀ ਕੀਤੀ ਸੀ, ਤੁਸੀਂ ਕਿਸੇ ਦੀ ਮਾਰਕੁੱਟ ਕੀਤੀ ਸੀ, ਜਿਹੜਾ ਤੁਹਾਡੇ ਤੇ ਮੁਕੱਦਮਾ ਦਰਜ ਹੋਇਆ?
ਵੀਰ ਜੀ, ਇੱਕ ਪਾਸੇ ਤਿੰਨ ਪਰਿਵਾਰ ਦੇ ਜੀ ਹੋਣ, ਇੱਕ ਪਾਸੇ 50 ਤੋਂ 60 ਬੰਦੇ ਹੋਣ, ਤੇ ਉਹ ਤਿੰਨ ਬੰਦੇ 50-60 ਬੰਦਿਆਂ ਨੂੰ ਮਾਰ ਸਕਦੇ ਆ ਕਦੇ? ਉਹਨਾਂ ਕੋਲ ਵੈਪਨ ਵੀ ਹੋਣ, ਹਥਿਆਰ ਵੀ ਹੋਣ। ਮੈਂ ਤੁਹਾਨੂੰ ਵੀਡੀਓ ਵੀ ਦੇ ਸਕਦਾ, ਤੁਸੀਂ ਵੀਡੀਓ ਚਲਾ ਕੇ ਦਿਖਾ ਦਿਓ ਕਿ ਇੱਕ ਪਾਸੇ 50 ਤੋਂ 60 ਬੰਦੇ ਹੋਣ, ਇੱਕ ਪਾਸੇ ਤਿੰਨ ਜਾਣੇ ਹੋਣ, ਇੱਕ ਛੋਟਾ ਬੱਚਾ 4 ਸਾਲ ਦਾ, ਬ੍ਰਦਰ ਮੇਰਾ ਏ ਤੇ ਮੇਰੇ ਫਾਦਰ ਨੇ 70 ਸਾਲ ਉਹਨਾਂ ਦੀ ਏਜ ਆ, ਕਿ ਅਸੀਂ ਚਾਰ ਜਾਣੇ ਮਿਲ ਕੇ 50 ਤੋਂ 60 ਬੰਦਿਆਂ ਦਾ ਮੁਕਾਬਲਾ ਕਰ ਲੈਣਗੇ ਵੀਰ ਜੀ? ਇਹ ਤਾਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਨਹੀਂ?
ਕੰਮ ਕੀ ਕਰਦੇ ਹੋ ਤੁਸੀਂ?
ਮੇਰਾ ਜਿਮ ਹੈ ਵੀਰ ਜੀ ਉੱਥੇ, ਉਹ ਜਗ੍ਹਾ ਤੇ। ਤੇ ਮੇਰੀ ਬੂਆ ਜੀ ਦਾ ਘਰ ਹੈਗਾ, ਸਾਡਾ ਇੱਕ ਬਾਬਾ ਜੀ ਦਾ ਮੰਦਿਰ ਹੈਗਾ ਉੱਥੇ।
ਜਿਹੜੀ ਜਗ੍ਹਾ ਤੇ 30 ਸਾਲਾਂ ਤੋਂ ਰਹਿ ਰਹੇ ਹੋ ਤੁਸੀਂ, ਤੇ ਉਸ ਜਗ੍ਹਾ ਤੇ ਅਜੇ ਕਬਜ਼ਾ ਤੁਹਾਡਾ ਹੈ ਕਿ ਉਹ ਦੂਜੀ ਧਿਰ ਨੇ ਕਬਜ਼ਾ ਕਰ ਲਿਆ?
ਜਿਹੜੀ ਜਗ੍ਹਾ 'ਤੇ ਅਸੀਂ ਰਹਿ ਰਹੇ ਹਾਂ, ਉਹ ਸਾਡੀ ਆਪਣੀ ਖੁਦ ਦੀ ਆ। ਜਿਹੜੀ ਜਗ੍ਹਾ ਅਸੀਂ ਉਹਨਾਂ ਦੀ ਪਈ ਸੀ, ਉਹ ਅਸੀਂ ਬਾਉਂਡਰੀ ਕਰਕੇ, ਕਵਰ ਕਰਕੇ ਸਾਈਡ ਤੇ ਛੱਡੀ ਹੋਈ ਸੀ। ਉਹਨਾਂ ਨਾਲ ਸਾਡਾ ਉਹ ਜਗ੍ਹਾ ਦਾ ਕੋਈ ਲੈਣਾ ਦੇਣਾ ਨਹੀਂ ਸੀ, ਕਿਉਂਕਿ ਉਹ ਅਸੀਂ ਵਰਤਦੇ ਨਹੀਂ ਸੀ। ਉਹ ਇਦਾਂ ਹੀ ਖਾਲੀ ਪਈ ਸੀ, ਅਸੀਂ ਕੰਧਾਂ ਕੀਤੀ ਹੋਈਆਂ ਸੀ। ਜੇ ਉਹ ਜਗ੍ਹਾ ਦੇ ਅੰਦਰ ਕਿਸੇ ਨੂੰ ਆਉਣਾ ਸੀ, ਉਹ ਸਾਡੇ ਘਰ ਦੇ ਗੇਟ ਤੋੜ ਕੇ ਹੀ ਅੰਦਰ ਆ ਸਕਦਾ ਸੀ, ਵਰਨਾ ਅੰਦਰ ਨਹੀਂ ਆ ਸਕਦਾ ਸੀ।
ਤੁਸੀਂ ਕਹਿੰਦੇ ਹੋ ਕਿ ਜਿਹੜੇ ਲੋਕ ਕਬਜ਼ਾ ਕਰਨ ਦੀ ਧਾਰ ਕੇ ਮਨ ਦੇ ਵਿੱਚ ਆਏ ਹੋਏ ਸੀ, ਉਹਨਾਂ ਨੂੰ ਕਿਸੇ ਗੱਲ ਦਾ ਡਰ ਨਹੀਂ, ਉਹ ਪ੍ਰਸ਼ਾਸਨ ਤੋਂ ਵੀ ਬੇਖੌਫ ਨੇ। ਇਦਾਂ ਦੀ ਕਿਹੜੀ ਸਪੋਰਟ ਲੱਗਦੀ ਹੈ ਕਿ ਜਿਹੜਾ ਉਹਨਾਂ ਨੂੰ ਕਿਸੇ ਗੱਲ ਦਾ ਡਰ ਹੀ ਨਹੀਂ ਰਿਹਾ?
ਉਹਨਾਂ ਨੂੰ ਵੀਰ ਜੀ ਨਾ, ਉਹਨਾਂ ਦੇ ਪਿੰਡ ਦਾ ਸਰਪੰਚ ਹੈਗਾ ਝਾੜੂ ਪਾਰਟੀ ਦਾ, ਉਹਦੀ ਪੂਰੀ ਫੁੱਲ ਸਪੋਰਟ ਆ ਜੀ ਉਹਨਾਂ ਨੂੰ।
ਉਹਦੇ ਸ਼ਾਇਦ ਹੀ ਸਾਰਾ ਇਹ ਕੰਮ ਹੋਇਆ ਜੀ। ਤੇ ਜਿਹੜਾ ਆਪਣੇ ਸੋਹਾਣਾ ਥਾਣੇ ਦੇ ਆਪਣੇ ਐਸਆਈ ਸੀ ਇੰਚਾਰਜ ਨੇ ਸਿਮਰਨਜੀਤ ਸਿੰਘ, ਉਹ ਇਸ ਟਾਈਮ ਬਦਲੀ ਹੋ ਗਈ ਉਹਨਾਂ ਦੀ। ਉਹ ਉਹਨਾਂ ਦੇ ਮਿੱਤਰ ਨੇ, ਉਹਨਾਂ ਦੇ ਇੱਕ ਵਿੱਚ ਜਿਹੜਾ ਬੰਦੇ ਕਬਜ਼ਾ ਲੈਣ ਆਏ ਸੀ ਸਾਡੇ ਘਰੇ, ਉਹਨਾਂ ਦੇ ਇੱਕ ਰਾਹੁਲ ਚੌਧਰੀ ਆ, ਉਹਨਾਂ ਦੇ ਉਹ ਮਿੱਤਰ ਨੇ ਖਾਸ, ਤਾਂ ਕਰਕੇ ਸਾਡੀ ਪ੍ਰਸ਼ਾਸਨ ਨੇ ਕੋਈ ਸੁਣੀ ਨਹੀਂ, ਸਾਡੇ ਤੇ ਉਲਟਾ ਕਾਰਵਾਈ ਕਰਤੀ।
ਹੁਣ ਖਦਸ਼ਾ ਹੈਗਾ ਕਿ ਅੱਗੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਅਟੈਕ ਜਾਂ ਇਸ ਤਰ੍ਹਾਂ ਦੀ ਕੋਈ ਕਾਰਵਾਈ ਉਹਨਾਂ ਦੇ ਲੋਕਾਂ ਦੇ ਵੱਲੋਂ ਕੀਤੀ ਜਾ ਸਕਦੀ ਹੈ?
ਹਾਂਜੀ ਵੀਰ ਜੀ, ਜਿੱਦਾਂ ਅਸੀਂ ਐਸਐਸਪੀ ਦਫ਼ਤਰ ਆਪਣੇ ਕ੍ਰਾਈਮ ਬ੍ਰਾਂਚ 'ਚ ਪਰਚਾ ਦਿੱਤਾ ਉਹਨਾਂ ਦੇ ਖਿਲਾਫ, ਕਾਰਵਾਈ ਸਾਡੇ ਹੱਕ 'ਚ ਹੋ ਰਹੀ ਹੈ, ਸਾਨੂੰ ਬਹੁਤ ਖੁਸ਼ੀ ਹੈਗੀ ਆ। ਪਰ ਉਦੋਂ ਤੋਂ ਬੰਦੇ ਸਾਨੂੰ ਰਾਤ ਨੂੰ ਆ ਕੇ ਧਮਕੀਆਂ ਦਿੰਦੇ ਨੇ, ਰਸਤੇ 'ਚ ਰੋਕ ਲੈਂਦੇ ਨੇ ਕਿ ਪਰਚਾ ਵਾਪਸ ਲੈ ਲਓ ਵਰਨਾ ਅੰਜਾਮ ਬੁਰਾ ਹੋਊਗਾ। ਕਦੀ ਮਾਤਾ ਨੂੰ ਕਹਿੰਦੇ ਤੂੰ ਟਿੱਡੀ ਭੁੰਡੀ ਆ, ਤੈਨੂੰ ਮਸਲ ਦਿਆਂਗੇ। ਜਦ ਅਸੀਂ ਚੱਲ ਜਾਂਦੇ ਨੇ, ਘਰ ਕੋਈ ਨਹੀਂ ਹੁੰਦਾ, ਕੋਈ ਅਣਪਛਾਤਾ ਬੰਦਾ ਭੇਜ ਕੇ ਧਮਕੀਆਂ ਦਵਾਉਂਦੇ ਨੇ ਸਾਨੂੰ ਕਿ ਆਪਣਾ ਪਰਚਾ ਵਾਪਸ ਲੈ ਲਓ ਵਰਨਾ ਅੰਜਾਮ ਥੋੜਾ ਬੁਰਾ ਹੋਊਗਾ।
ਕੌਣ ਕੌਣ ਦਵਾਉਂਦਾ ਤੁਹਾਨੂੰ?
ਇਹ ਰਾਹੁਲ ਚੌਧਰੀ ਆਈ ਜਿਹੜਾ।
ਕੌਣ ਨੇ?
ਇਹ ਉਹੀ ਬੰਦੇ ਨੇ ਜਿਨ੍ਹਾਂ ਨੇ ਕਬਜ਼ਾ ਕੀਤਾ ਜਗ੍ਹਾ ਤੇ ਹੀ।
ਤੁਹਾਨੂੰ ਕੀ ਕਹਿੰਦੇ ਆ?
ਮੈਨੂੰ ਕਹਿੰਦੇ ਵੀ ਇਹ ਕੁਰਸੀਆਂ ਚੱਕ ਲੈ, ਵੀ ਕਬਜ਼ਾ ਸਾਡਾ ਹੈ, ਵੀ ਜੇ ਤਾਂ ਪਿਆਰ ਗੱਲ ਪਿਆਰ ਗੱਲ, ਜੇ ਬਦਮਾਸ਼ੀ ਗੱਲ ਚੱਲਣਾ ਤਾਂ ਬਦਮਾਸ਼ੀ ਗੱਲ।
ਤੇ ਤੁਸੀਂ ਉਹਨਾਂ ਦੇ ਸਾਹਮਣੇ ਆਪਣਾ ਪੱਖ ਨਹੀਂ ਰੱਖਿਆ ਕਿ ਅਸੀਂ 30 ਸਾਲਾਂ ਤੋਂ 60,000 ਰੁਪਏ ਦਿੱਤਾ ਹੋਇਆ, ਗਿਰਵੀ ਲਈ ਜਗ੍ਹਾ?
ਇਹ ਤਾਂ ਬੋਲਿਆ ਇਹ ਗੱਲ ਦੱਸੀ ਦੀ, ਪਰ ਉਹ ਇਸ ਚੀਜ਼ ਨੂੰ ਸਮਝਦੇ ਨਹੀਂ ਹੈ। ਆਪਣੀ ਪੈਸੇ ਕੀ ਜਾਂ ਬਦਮਾਸ਼ੀ ਕੀ ਧੌਂਸ ਹੋਊਗੀ, ਉਹ ਲਹਿਦੀ ਬਾਤ ਹੈ। ਹੁਣ ਮੇਰਾ ਚੋਰੀ ਹੋਈ ਵੀ ਹੈ, 2.5 ਲੱਖ ਦੀ ਚੋਰੀ ਹੋਈ ਵੀ ਹੈ, ਉਹਨਾਂ ਬੰਦੇ ਨੇ ਚੋਰੀ ਕਰੀ ਵੀ ਹੈ। ਮੇਰਾ ਸਾਈਕਲਾਂ ਦਾ ਸਮਾਨ ਤਾਂ 80,000 ਵਿੱਚ ਮਾ ਦਾ, ਗੁੱਠੀ ਸੋਨੇ ਕੀ ਦੀ ਵਿੱਚ ਮਾ, ਕੈਸ਼ ਤਾਂ ਵਿੱਚ ਮਾ, ਸਾਰਾ ਖੋਖੇ ਤੱਕ ਚੋਰੀ ਹੋਇਆ ਵਾ।
ਤੁਸੀਂ ਵੀ ਇਸੇ ਪਰਿਵਾਰ ਦੇ ਨਾਲ ਸੰਬੰਧਿਤ ਹੋ ਜਾਂ ਤੁਹਾਡਾ? ਅੱਛਾ।
ਹਾਂ, ਜਿਸ ਟਾਈਮ ਅਟੈਕ ਹੋਇਆ ਮੈਂ ਅੰਮ੍ਰਿਤਸਰ ਦਾ ਦਰਸ਼ਨ ਕਰਨ ਗਿਆ। ਹੁਣ ਇਹ ਦੱਸੋ ਵੀ ਮੈਂ ਕੰਮ ਕਿਆ ਕਰਾਂ, ਚੋਰੀ ਕਰਾਂ, ਡਾਕਾ ਮਾਰਾਂ ਕਿ ਚਿੱਟਾ ਵੇਚਾਂ? ਕਿਆ ਕੰਮ ਕਰ ਸਕਦਾ? 6 ਮਹੀਨੇ ਤੇ ਵਿਹਲਾ। ਹੁਣ ਜਿਹਦਾ 80,000 ਵਿੱਚ ਮਾ ਚੋਰੀ ਹੋ ਗਿਆ, ਵਿੱਚ ਮਾ 2.5-3 ਲੱਖ ਦਾ ਸਮਾਨ ਚੋਰੀ ਹੋ ਜਾਵੇ, ਖੋਖੇ ਸਮੇਤ ਚੋਰੀ ਹੋ ਜਾਵੇ, ਤਾਂ ਬੰਦਾ ਕਿਆ ਕਰੂਗਾ ਦੱਸੋ? ਪਰਿਵਾਰ ਪਾਲੇ ਕਿਸ ਤਰ੍ਹਾਂ ਪਾਲੇ? ਜਾਂ ਹੱਥ ਦੇ ਹਥਿਆਰੇ ਚਲੇ ਗਏ ਤਾਂ ਫਿਰ ਉਹਨੂੰ ਚਲਾਣੇ ਦਾ ਕਿਆ ਕਿਆ ਰਹਿ ਗਿਆ ਹੱਥ 'ਚ? ਕੁਝ ਵੀ ਨਹੀਂ। ਦੱਸੋ ਵੀ ਫਿਰ ਹੁਣ ਕਿਆ ਕਰੀਏ? ਪਰਚਾ ਦਰਜ ਕਰਾਇਆ ਤਾਂ ਪਰਚਾ FIR ਦਰਜ ਨਹੀਂ ਹੋਈ। ਦੱਸੋ ਜੀ ਫਿਰ ਕਿਆ ਗੱਲ?
ਕਿਉਂ FIR ਦਰਜ ਕਿਉਂ ਨਹੀਂ ਹੋਈ?
ਆਈ ਗਈ ਨਹੀਂ ਦਈ, ਉਹਨਾਂ ਨੇ ਮੰਨੇ ਹੀ ਨਹੀਂ ਹੈ ਇਸ ਬਾਤ ਨੂੰ। ਇਹ ਕਿਆ ਪਤਾ ਵੀ ਕਿਆ ਚੱਕਰ ਹੈ, ਇਹ ਤਾਂ ਉਹ ਜਾਣੇ।
ਫਿਰ ਤੁਹਾਡੇ ਤੇ FIR ਦਰਜ ਕਿੱਦਾਂ ਹੋ ਗਈ? ਛੋਟੇ ਛੋਟੇ ਬੱਚਿਆਂ ਤੇ FIR ਦਰਜ ਹੋ ਗਈ?
ਮੇਰੇ ਪਤਾ ਦੇਖੋ, ਮੇਰੀ ਤਾਂ ਚੋਰੀ ਹੋਈ ਵੀ ਹੈ। ਜਦ ਉਹ ਚੋਰੀ ਹੋਈ ਵੀ, ਸਮਾਨ ਹੀ ਨਹੀਂ ਸਾਬਤ ਹੋ ਰਿਹਾ, ਖੋਖਾ ਸਾਬਤ ਹੋ ਰਿਹਾ। ਸਮਾਨ 2.5 ਲੱਖ ਰੁਪਇਆ ਜਿਹੜਾ 80,000 ਨਗਦ ਕੈਸ਼ ਪਿਆ ਤਾਂ ਉਹ ਕਿੱਥੇ ਗਿਆ ਜੀ? ਉਹ ਨਹੀਂ ਮਿਲਿਆ। ਸੋਨੇ ਕੀ ਗੁੱਠੀ ਪਈ ਤੀ, ਉਹ ਨਹੀਂ ਮਿਲੀ।
2.5-3 ਲੱਖ ਦਾ ਨਵਾਂ ਸਮਾਨ ਤਾਂ ਸਾਈਕਲਾਂ ਦਾ, ਉਹ ਨਹੀਂ ਮਿਲਿਆ। ਦੱਸੋ ਜੀ ਕਿਆ ਕਰਾਂ?
ਬਾਈ ਜੀ, ਅੱਗੇ ਆ ਜਾਓ। ਬਾਈ ਜੀ, ਸਵਾਲ ਇਹ ਹੈ ਕਿ ਦੂਜੇ ਪਾਸੇ ਮਾਨ ਸਰਕਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਕਰਪਸ਼ਨ ਖਤਮ ਕਰਤੀ, ਤੇ ਤੁਸੀਂ ਤੇ ਕਹਿ ਰਹੇ ਹੋ ਕਿ ਪ੍ਰਸ਼ਾਸਨ ਹੈ ਜਿਹੜਾ ਸਾਡੇ ਕੋਲੋਂ ਚਲਾਨ ਵਾਸਤੇ ਵੀ ਉਹਨਾਂ ਦੇ ਵੱਲੋਂ ਪੈਸੇ ਲਏ ਗਏ ਆ, ਪਰ ਫਿਰ ਮਾਨ ਸਾਹਿਬ ਜਿਹੜਾ ਦਾਅਵਾ ਕਰ ਰਹੇ ਨੇ, ਉਸ ਦਾਅਵੇ ਨੂੰ ਮੰਨਿਆ ਜਾਵੇ ਕਿ ਤੁਹਾਡੇ ਦਾਅਵੇ ਨੂੰ ਮੰਨਿਆ ਜਾਵੇ?
ਮੇਰੀ ਵੀਰ ਜੀ 40 ਸਾਲ ਏਜ ਹੋ ਚੁੱਕੀ ਆ, ਮੈਂ ਪਹਿਲੀ ਵਾਰ ਹੈ ਜੀ ਗੰਦੀ ਸਰਕਾਰ ਦੇਖੀ ਆ ਆਪਣੀ ਲਾਈਫ 'ਚ, ਵਰਨਾ ਮੈਂ ਇੱਦਾਂ ਦੀ ਸਰਕਾਰ ਨਹੀਂ ਦੇਖੀ। ਅਕਾਲੀ ਵੀ ਆਏ, ਕਾਂਗਰਸੀ ਵੀ, ਸਭ ਤੋਂ ਵਧੀਆ ਸੀ, ਕਾਰਵਾਈ ਦੋਨੋਂ ਪੱਖ ਦਾ ਰੱਖੀ ਜਾਂਦੀ ਸੀ ਪੱਖਾਂ ਦੀ। ਇਹਨਾਂ ਨੇ ਇੱਕ ਤਰਫਾ ਹੀ ਕੰਮ ਕੀਤਾ, ਪੁਲਿਸ ਨੂੰ ਤਾਂ ਖੁੱਲ੍ਹੀ ਛੁੱਟੀ ਦੇਤੀ ਆ, ਜਿਹੜਾ ਆ ਗਿਆ ਉਹਨੂੰ ਮਾਰ ਦਿਓ ਬਸ। ਜਿਹੜਾ ਸ਼ਰੀਫ ਬੰਦਾ ਹੈ, ਅਸੀਂ ਹੁਣ ਕਮਾ ਕੇ ਖਾਣ ਵਾਲੇ ਬੰਦੇ ਆ ਜੀ, ਮਿਡਲ ਕਲਾਸ ਫੈਮਿਲੀ ਤੋਂ ਆ, ਇਹਨਾਂ ਨੂੰ ਮਿਡਲ ਕਲਾਸ ਲੱਗਦੇ ਬਹੁਤ ਰਿਚ ਨੇ, ਉਹਨਾਂ ਨੂੰ ਮਾਰ ਦਿਓ। ਆਪਣੇ ਮਿੱਤਰ ਜਿਹੜੇ ਇਹਨਾਂ ਦੇ ਫਰੈਂਡ ਸਰਕਲ 'ਚ ਨੇ ਸਰਕਾਰ ਦੇ ਜਾਂ ਮੁਲਾਜ਼ਮਾਂ ਦੇ, ਇਹ ਉਹਨਾਂ ਦੇ ਪੱਖ ਪੂਰਦੇ ਨੇ। ਆਮ ਬੰਦੇ ਨੂੰ ਇਹ ਨਹੀਂ ਪੁੱਛਦੇ ਤੁਸੀਂ ਕੌਣ ਹੋ, ਜਾਨਵਰ ਹੋ, ਕੀੜੀ ਮਕੌੜੀ ਹੋ, ਕਿਆ ਨਹੀਂ ਹੋ। ਜਦ ਦੀ ਸਰਕਾਰ ਆਈ ਆ, ਇੱਕ ਦਿਨ ਵੀ ਪੰਜਾਬ 'ਚ ਸ਼ਾਂਤੀ ਨਹੀਂ ਹੈਗੀ, ਭੰਗ ਹੋਈ ਪਈ ਹੈ ਜੀ।
ਕੁੰਬੜਾ ਸਾਹਿਬ, ਬੜੀ ਹੈਰਾਨਗੀ ਵਾਲੀ ਗੱਲ ਹੈ, ਨਿੱਤ ਦਿਹਾੜੇ ਮਸਲਿਆਂ ਨੂੰ ਉਜਾਗਰ ਕਰਦੇ ਹੋ ਤੇ ਪੀੜਤ ਧਿਰਾਂ ਦੇ ਨਾਲ ਖੜਦੇ ਵੀ ਹੋ, ਪਰ ਆਹ ਤੇ ਜੱਗੋਂ 13ਵਾਂ ਮਾਮਲਾ ਸਾਹਮਣੇ ਆ ਗਿਆ ਕਿ 4 ਸਾਲ ਦਾ ਬੱਚਾ ਵੀ ਨਹੀਂ ਬਖਸ਼ਿਆ, ਉਹਦੇ ਤੇ ਵੀ ਵੱਖ-ਵੱਖ ਧਾਰਾਵਾਂ ਦੇ ਤਹਿਤ ਚੋਰੀ ਦਾ, ਕੁੱਟਮਾਰ ਦਾ ਮਾਮਲਾ ਦਰਜ ਕਰਤਾ। ਵੱਡਾ ਸਵਾਲ ਤੇ ਇਹ ਕਿ 4 ਸਾਲ ਦਾ ਬੱਚਾ ਚੋਰੀ ਜਾਂ ਫਿਰ ਬੰਦਿਆਂ ਦੀ ਕੁੱਟਮਾਰ ਕਿੱਦਾਂ ਕਰ ਸਕਦਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੁਸੀਂ ਇਹ ਲੋਕਾਂ ਦੀ ਆਵਾਜ਼, ਪੀੜਤ ਲੋਕਾਂ ਦੀ ਆਵਾਜ਼ ਸਰਕਾਰ ਤੱਕ, ਘਰ ਬੈਠੇ ਸਾਡੇ ਰੱਬ ਵਰਗੇ ਸਰੋਤਿਆਂ ਤੱਕ ਪਹੁੰਚਾਓਗੇ, ਤਾਂ ਕਿ ਅੱਜ ਦੀ ਹਕੀਕਤ ਅਸਲੀ ਜਿਹੜੀ ਗਰਾਊਂਡ ਰਿਪੋਰਟ ਹੈ ਤੁਸੀਂ ਚੈੱਕ ਕਰ ਰਹੇ ਹੋ, ਗਰਾਊਂਡ ਰਿਪੋਰਟ ਤੁਸੀਂ ਦੇਖ ਰਹੇ ਹੋ ਵੀ ਕੀ ਹੋ ਰਿਹਾ। ਜਿਵੇਂ ਗੱਲ ਕਰ ਲਈਏ, ਆਹ ਲਾਂਡਰਾਂ ਤੋਂ ਪਰਿਵਾਰ ਆਇਆ, ਸੂਦ ਪਰਿਵਾਰ ਆਇਆ, ਗੌਰਵ ਸੂਦ ਜੀ ਮੇਰੇ ਨਾਲ ਖੜ੍ਹੇ ਨੇ, ਉਹਨਾਂ ਦੀ ਬੂਆ ਜੀ ਮੇਰੇ ਨਾਲ ਖੜ੍ਹੀ ਹੈ। 85 ਸਾਲਾ ਬਜ਼ੁਰਗ ਨੂੰ ਅੰਦਰ ਬੰਦ ਕਰਕੇ, ਉਹਦੀ ਚੁੰਨੀ ਨਾਲ ਬੰਨ੍ਹ ਕੇ, ਕਿਡਨੈਪ ਕਰਕੇ ਜਾਂ ਬੰਦ ਕਰਕੇ ਉਹਨਾਂ ਦੀ ਪ੍ਰਾਪਰਟੀ ਤੇ ਕਬਜ਼ਾ ਕਰਨਾ, ਮਸ਼ੀਨਾਂ ਨਾਲ ਕਬਜ਼ਾ ਕਰਨਾ, ਇਹ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ। ਤੇ ਪਰਚਾ ਵੀ ਚੋਰੀ ਦਾ ਇਹਨਾਂ ਪਰਿਵਾਰ ਦੀ ਦੇ ਦੇਣਾ, ਸਮਾਨ ਚੋਰੀ ਕਰਿਆ ਇਹਨਾਂ ਦਾ 79 ਸੈਕਟਰ ਪਿਆ। ਉੱਥੇ ਜਿਹੜੀ ਪੁਲਿਸ ਹੈ, ਪੁਲਿਸ ਕਿਵੇਂ ਜਲੀਲ ਕਰਦੀ ਹੈ, ਬੁਲਾ ਕੇ ਅਰੈਸਟ ਕਰ ਲੈਂਦੀ ਹੈ। ਜਿਹੜੀ ਜੇਬ 'ਚ 10,000 ਰੁਪਇਆ ਹੁੰਦਾ ਇਹਦੇ ਭਰਾ 'ਚ, ਉਹ ਵੀ ਪੁਲਿਸ ਵਾਲਾ ਇੱਕ ਮੁਲਾਜ਼ਮ ਖੋਹ ਲੈਂਦਾ, ਜਿਹਦਾ ਹਲਫੀਆ ਬਿਆਨ ਸਾਡੇ ਕੋਲੇ ਐਫੀਡੈਵਿਟ ਆਇਆ ਵਾ। ਉਹਦਾ ਹਲਫੀਆ ਬਿਆਨ ਇਹਨਾਂ ਤੋਂ ਲਿਆ ਸੀ, ਹਲਫੀਆ ਬਿਆਨ 10,000 ਦਾ ਇਹਨਾਂ ਨੇ ਦਿਆ ਵੀ 10,000 ਸਾਤੋਂ ਪੁਲਿਸ ਨੇ ਖੋਹ ਲਿਆ। ਦੇਖੋ ਪੁਲਿਸ 'ਚ ਕਿਵੇਂ ਖੋਹ ਰਹੀ ਪੈਸੇ। ਫਿਰ ਇੱਥੇ ਚਲਾਨ ਪੇਸ਼ ਕਰਨ ਦਾ ਰੇਟ ਚੱਲ ਰਿਹਾ 8000 ਰੁਪਈਆ। ਕਹਿੰਦਾ ਹੁਣ ਚਲਾਨ ਪੇਸ਼ ਕਰਿਆ, 8000 ਰੁਪਈਆ ਰੇਟ।
ਬਾਈ ਜੀ, ਲਿਆ 8000 ਰੁਪਏ
ਜੀ, 5000 ਰੁਪਏ ਜੀ ਉਹਨਾਂ ਨੇ ਥਾਣੇ ਤੋਂ ਲਿੱਤਾ ਸਾਡੇ ਤੋਂ, ਮੇਜਰ ਸਿੰਘ ਨੇ ਜੀ, ਮੇਰੇ ਸਹੁਰੇ ਪਰਿਵਾਰ ਤੋਂ ਹੀ। 3000 ਰੁਪਏ ਉਹਨਾਂ ਨੇ ਆਪਣਾ ਕੋਰਟ ਤੋਂ ਬਾਹਰ ਲਿੱਤਾ, ਤਾਂ ਕੋਰਟ ਦੇ ਅੰਦਰ ਚਲਾਨ ਲੈ ਕੇ ਗਏ ਆ, ਵਰਨਾ 15 ਦਿਨ ਤੋਂ ਚਲਾਨ ਲੈ ਕੇ ਨਹੀਂ ਜਾ ਰਹੇ ਸੀ।
8000 ਚਲਾਨ ਦਾ ਲੈ ਲਿਆ, 10,000 ਖੋਹ ਲਿਆ, 18,000 ਰੁਪਈਆ ਪਰਚਾ ਇਹਦੇ ਤੇ ਕਰਦਾ। ਇੱਥੇ ਤੱਕ ਪਰਚਾ 4 ਸਾਲ ਦੇ ਬੱਚੇ ਦੇ, 4 ਸਾਲ ਦੇ ਬੱਚੇ ਨੇ 10-15 ਬੰਦਿਆਂ ਦੀ ਰਲ ਕੇ ਕੁੱਟਮਾਰ ਕੀਤੀ। ਇਹ ਪਹਿਲਾ ਕਾਰਨਾਮਾ ਨਹੀਂ ਹੈ, ਪਹਿਲਾਂ ਵੀ ਬਹੁਤ ਕਾਰਨਾਮੇ ਆ। ਪਹਿਲਾਂ ਖਰੜ ਥਾਣੇ ਦਾ ਸੀ ਕੇਸ ਸੀ, ਜੇਲ੍ਹ 'ਚ ਬੈਠੇ ਬੰਦੇ ਦਾ ਨਾਂ ਜਿਹੜਾ ਪਰਚੇ 'ਚ ਪਾਤਾ ਸੀ ਮਾਰਕੁੱਟ 'ਚ। ਹੋਰ ਵੀ ਸਾਡੇ ਕੋਲੇ ਬਹੁਤ ਉਦਾਹਰਨਾਂ ਨੇ। ਤੇ ਤੁਸੀਂ ਇੱਕ ਤੁਹਾਡੇ ਨਾਲ ਇਹ ਵੀ ਦੱਸਣਾ ਚਾਹੁੰਦੇ ਹਾਂ, ਇੱਕ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਹੁਕਮ ਹੋਏ ਆ।
ਪੰਜਾਬ ਪੁਲਿਸ ਨੂੰ ਵੀ, ਡੀਜੀਪੀ ਪੰਜਾਬ ਨੂੰ ਤੇ ਯੂਟੀ ਚੰਡੀਗੜ੍ਹ, ਪੰਜਾਬ ਚੰਡੀਗੜ੍ਹ ਤੋਂ ਡੀਜੀਪੀ ਹਰਿਆਣੇ ਨੂੰ ਵੀ ਤੁਸੀਂ ਪਹਿਲਾਂ ਇਨਵੈਸਟੀਗੇਸ਼ਨ ਨਹੀਂ, ਪਹਿਲਾਂ FIR ਦਰਜ ਕਰੋ। FIR ਪਹਿਲਾਂ ਹੋਊਗੀ, ਇਨਵੈਸਟੀਗੇਸ਼ਨ ਬਾਅਦ ਚ ਹੋਊਗੀ। ਪਰ ਲੱਖਾਂ ਹੀ ਜਾਂ ਹਜ਼ਾਰਾਂ ਜਿਹੜੀਆਂ ਇਨਕੁਆਇਰੀਆਂ 2-2, 3-3, 4 ਸਾਲ ਤੇ ਪਈਆਂ ਗਈਆਂ। ਜੇ ਕਹੇ ਤਾਂ ਸਾਡੇ ਕੋਲੇ, ਮੈਂ ਕਹਿੰਦਾ ਇੱਕ ਰੇੜਾ ਇੱਥੇ ਅਸੀਂ ਲੱਦ ਸਕਦੇ ਹਾਂ ਜਿਹੜੀਆਂ ਕੰਪਲੇਂਟਾਂ ਦਰਖਾਸਤਾਂ ਪਈਆਂ, ਜਿਨ੍ਹਾਂ ਦੀਆਂ ਇਨਕੁਆਇਰੀਆਂ ਚੱਲ ਰਹੀਆਂ। ਇਹ ਸਿਰਫ ਤਾਂ ਸਿਰਫ ਕਰਪਸ਼ਨ ਨੂੰ ਬੜਾਵਾ ਦੇ ਰਹੇ। ਇੱਕ ਅਫਸਰ ਪੈਸੇ ਲੈ ਕੇ ਨਾਂ ਕੱਢ ਦਿੰਦਾ ਹੈ, ਦੂਜਾ ਅਫਸਰ ਪੈਸੇ ਲੈ ਕੇ ਨਾਂ ਪਾ ਦਿੰਦਾ ਹੈ। ਸਿਰਫ ਤਾਂ ਸਿਰਫ ਖੱਜਲ ਖੁਆਰ ਹੋ ਰਹੇ ਪਬਲਿਕ, ਲੋਕ ਖੱਜਲ ਖੁਆਰ ਹੋ ਰਹੇ ਨੇ ਜਿੱਥੇ ਕੋਈ ਸੁਣਾਈ ਨਹੀਂ ਹੁੰਦੀ। ਅੱਜ ਜਿਹੜਾ ਇਹ 4 ਸਾਲ ਦੇ ਬੱਚੇ ਦਾ ਨਾਮ ਪਾ ਕੇ ਤੁਹਾਨੂੰ ਪੁਲਿਸ ਦੀ ਹਕੀਕਤ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਰੱਖਤੀ ਵੀ ਇਸ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਮੰਗਦੇ ਹਾਂ। ਤੇ ਮਾਨਯੋਗ ਡੀਜੀਪੀ ਦੇ ਜੇ ਹੁਕਮ ਨਹੀਂ ਹਾਈ ਕੋਰਟ ਦੇ ਲਾਗੂ ਹੁੰਦੇ, ਇਨਕੁਆਇਰੀਆਂ ਨਹੀਂ ਬੰਦ ਕਰਦੇ ਤੇ ਪਰਚੇ ਨਹੀਂ ਕਰਦੇ, ਤਾਂ ਅਸੀਂ ਕੰਡੈਮਡ ਦੀ ਤਿਆਰੀ ਕਰ ਰਹੇ ਹਾਂ ਸਾਰੇ ਆਗੂਆਂ ਨਾਲ ਸਹਿਮਤ ਕਰਕੇ ਵੀ ਕੰਡੈਮਡ ਦਾਇਰ ਕਰੀਏ ਤਾਂ ਕਿ ਸਾਰੀਆਂ ਕੰਪਲੇਂਟਾਂ ਦਰਜ ਕਰਾਂਗੇ।
ਸਨਸਨੀਖੇਜ ਮਾਮਲਾ ਸਾਹਮਣੇ ਆਇਆ ਕਿ 4 ਸਾਲ ਦੇ ਬੱਚੇ ਤੇ FIR ਦਰਜ ਕੀਤੀ ਗਈ, ਤਾਂ ਦੂਜੇ ਪਾਸੇ ਪਰਿਵਾਰ ਦੇ ਇਹ ਵੀ ਸੰਗੀਨ ਦੋਸ਼ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਸਾਡੇ ਕੋਲੋਂ ਪੈਸਿਆਂ ਦੀ ਡਿਮਾਂਡ ਕੀਤੀ ਗਈ, ਪੈਸੇ ਲਏ ਗਏ ਨੇ। ਇਸ ਮਾਮਲੇ ਨੂੰ ਕਿਹੜੇ ਨਜ਼ਰੀਏ ਦੇ ਨਾਲ ਦੇਖਿਆ ਜਾ ਸਕਦਾ? ਤਾਂ ਦੂਜੇ ਪਾਸੇ ਪ੍ਰਸ਼ਾਸਨ ਦਾ ਵੀ ਪੱਖ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।